ਕਰੋ ਬਾਹਰ ਕਰੋ ਬਾਹਰ ਕਰੋ ਸਿੱਖਾਂ ਦੀ ਜਮਹੂਰੀਅਤ ਬਹਾਰ ਕਰੋ ਬਾਹਰ ਕਰੋ ਬਾਹਰ ਕਰੋ ਪਾਗਿਆਂ ਵਿੱਚੋਂ ਤਕਾਲ ਕੱਢੇ ਬੰਦ ਕਰੋ ਬੰਦ ਕਰੋ ਪਾਗਿਆਂ ਵਿੱਚੋਂ ਤਕਾਲ ਕੱਢੇ ਬੰਦ ਜੀਰ ਪਟਾਟ ਕੀਤਾ ਜਾ ਰਿਹਾ ਕੀ ਕਿਹਾ ਜਾਂਦਾ 2011 ਚ ਪਿਛਲੇ ਚੋਣ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਰੱਖੇ ਗਏ ਸੀ 14 ਸਾਲ ਹੋ ਗਏ ਜਿਹਦੇ ਵਿੱਚ ਚੋਣ 2000 16 ਤੇ ਫਿਰ 21 ਤੇ ਹੁਣ ਅੱਗੇ ਜਾ ਕੇ 26 ਤੇ ਹੋਣਾ ਚਾਹੀਦਾ ਸੀ ਪਰ ਸੈਂਟਰ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਇਹ ਚੋਣ ਹੋਣ ਨਹੀਂ ਦਿੱਤੇ ਸਿੱਖਾਂ ਦੀ ਜਮਹੂਰੀਅਤ ਉਹਨਾਂ ਨੇ ਬਿਲਕੁਲ ਰੱਦ ਕਰਤੀ ਹੈ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਮਨਾ ਰਹੇ ਹਾਂ ਜਿਸ ਤਰ੍ਹਾਂ ਮਹੰਤਾ ਨੇ ਉਸ ਸਮੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਰੇਤੁਰ ਕੇ ਆਏ ਦਰਵਾਜ਼ੇ ਬੰਦ ਕਰਤੇ ਸੀ ਅੱਜ ਸੰਗਤ ਨੂੰ ਵੀ ਇਹ ਕਮੇਟੀ ਨੇ ਦਰਵਾਜ਼ੇ ਬੰਦ ਕੀਤੇ ਹੋਏ ਆ ਕਿਉਂਕਿ ਉਹਨਾਂ ਦੇ ਚੋਣ ਨਹੀਂ ਕਰਾ ਰਹੇ ਉਹਨਾਂ ਦੀ ਮਤ ਨਹੀਂ ਚੱਲਣ ਜਾ ਰਹੇ ਔਰ ਜਿਹੜਾ ਗੁਰੂ ਤੇ ਸੰਗਤ ਦਾ ਮੇਲ ਹੈ ਉਹਨੂੰ ਭੰਗ ਕਰਕੇ ਇੱਥੇ ਮਹਾਂਤਗਿਰੀ ਫੇਰ ਉਹਨਾਂ ਨੇ ਜ਼ाहिर ਕਰਤੀ ਹੈਗੀ ਹੈ ਜਿੱਥੇ ਆ ਭਗਵਾਨ ਸਿੰਘ ਮਾਨ ਅਨੰਤਪੁਰ ਸਾਹਿਬ ਦੇ ਉੱਤੇ ਜਾ ਕੇ ਆਪਣਾ ਸੈਸ਼ਨ ਚਲਾ ਰਿਹਾ ਹੈ ਆਪਣਾ ਦਿਖਾ ਰਿਹਾ ਕਿ ਭਾਰਤ ਦੀ ਜਮਹੂਰੀਅਤ ਹਜੇ ਜੀਉਂਦੀ ਹੈ ਤੇ ਅਸੈਂਬਲੀ ਦਾ ਸੈਸ਼ਨ ਉਥੇ ਬੁਲਾ ਰਿਹਾ ਹੈ ਉਥੇ ਸਾਡੇ ਜਿਹੜੇ ਚੋਣਾਂ ਇਸ ਸਟੇਟ ਨੇ ਕਿੱਥੇ ਨਹੀਂ ਹੈਗੇ ਇਹਨੇ ਆਪਣੀਆਂ ਵੋਟਰ ਟਾਪਸਟਰੀ ਨਹੀਂ ਬਣਾਈਆਂ ਸੈਂਟਰ ਨੇ ਰਲਿ ਮਿਲਿ ਕਰਕੇ ਇਹਦਾ ਨਵਾਂ ਇਲੈਕਸ਼ਨ ਕਮਿਸ਼ਨਰ ਨਹੀਂ ਨਿਯੁਕਤ ਕੀਤਾ ਹੈਗਾ ਔਰ ਜਿਹੜੇ ਇਹਨਾਂ ਨੇ 23 24 25 ਤਿੰਨ ਸਾਲ ਦੇ ਵਿੱਚ ਆਪਣੀਆਂ ਵੋਟਾਂ ਨਹੀਂ ਤਿਆਰ ਕੀਤੀਆਂ ਕਦੀ ਪਟਵਾਰੀ ਨਹੀਂ ਸੀ ਪੂਰੇ ਕਦੀ ਘਰੇ ਜਾ ਕੇ ਵੋਟ ਨਹੀਂ ਬਣਾਉਣੀ ਸਿੱਖਾਂ ਨੂੰ ਆਪਣੇ ਗੁਰੂ ਘਰ ਤੋਂ ਵਾਂਝਾ ਕੀਤਾ ਹੋਇਆ ਅੱਜ ਜਿਹੜੇ ਬਰਦਾਰੀ ਦੇ ਵਿੱਚ ਗੁਰੂ ਸਾਹਿਬ ਦਾ ਕਤਲ ਹੋਇਆ ਉੱਥੇ ਸਿੱਖ ਸੰਗਤਾਂ ਦਾ ਕਤਲ ਹੋਇਆ ਉਹ ਪਾਰਟੀ ਜਿੰਨੇ ਹਜ਼ਾਰ ਆਲਮ ਸੁਮੇਤ ਸੈਣੀ ਨੂੰ ਆਪਣਾ ਨੁਮਾਇੰਦਾ ਬਣਾ ਕੇ ਉਮਰਾਨ ਅੰਦਲ ਤੇ ਸ਼ਰਮਾ ਤੋਂ ਬੰਦੇ ਮਰਵਾ ਕੇ ਸਿੱਖ ਉਹ ਅੱਜ ਫੇਰ ਲਫਾਫਿਆਂ 'ਚੋਂ ਪ੍ਰਧਾਨਗੀਆਂ ਕੱਢ ਰਹੀ ਹੈ ਜਦਕਿ ਇਹ ਸੰਗਤ ਦਾ ਹੱਕ ਹੈ ਦੇ ਸੰਗਤ ਦੀ ਚੋਣ ਨਾਲ ਇਹ ਨਿਯੁਕਤ ਹੋਣੇ ਚਾਹੀਦੇ ਆ ਕਿਹਦੀ ਚੋਣਾ ਕਰਨ ਨੂੰ ਅਸੀਂ ਤਿਆਰ ਵਾ ਚੋਣਾ ਕਰੋ ਤੁਹਾਡੇ ਕੋਲ ਮੈਂਬਰ ਆ ਤੇ ਆਪਾਂ ਤੀਜੇ ਤੇ ਹਾਜ਼ਰ ਕਰ ਲਓ ਹੈ ਨਹੀਂ ਕਿਹਦੇ ਵੀ ਚੋਣਾ ਕਰਨ ਨੂੰ ਤਿਆਰ ਵਾ ਤੁਹਾਨੂੰ ਚੋਣਾ ਕਰਨ ਦਾ ਸਿਸਟਮ ਨਹੀਂ ਪਤਾ ਚੋਣ ਇਲੈਕਸ਼ਨ ਕਮਿਸ਼ਨ ਕਰਾਉਂਦੀ ਆ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਮੁਖੀ ਹੈ ਅੱਜ ਉਹਦਾ ਕੋਈ ਮੁਖੀ ਨਹੀਂ ਹੈ ਸਰੋ ਸਾਹਿਬ ਰਿਟਾਇਰ ਹੋ ਗਏ ਔਰ ਉਹਦੀਆਂ ਵੋਟਾਂ ਬਣਦੀਆਂ ਉਹ ਵੋਟਾਂ ਅਜੇ ਕੰਪਲੀਟ ਰੋਲ ਮਸਾ ਹੋਏ ਸੀ ਦਾ ਉਹ ਇਲੈਕਸ਼ਨ ਕਮਿਸ਼ਨ ਦਾ ਮੁਖੀ ਖਤਮ ਹੋ ਗਿਆ ਸਰਕਾਰ ਨੇ ਜਿਹੜੀ ਆਏ ਸਾਲ ਰਿਵੀਜ਼ਨ ਕਰਦੀ ਹੈ ਲੋਕ ਸਭਾ ਤੇ ਵਿਧਾਨ ਸਭਾ ਦੇ ਰੋਲ ਉਹਨੇ 20 ਸਾਲ ਲਾ ਕੇ ਰੋਲ ਕੰਪਲੀਟ ਕਰਨ ਚੋਂ ਹੁਣ ਇਲੈਕਸ਼ਨ ਕਮਿਸ਼ਨਰ ਨਹੀਂ ਹੈਗਾ ਉਹ ਇਨਫਿਨਿਟਲੀ ਇਹਨਾਂ ਬੈਂਸ ਸਾਡੀ ਜਮਹੂਰਤ ਕਰਦੀ ਹੈ ਭਾਰਤ ਆਪਣੇ ਆਪ ਨੂੰ ਸਭ ਤੋਂ ਵੱਡਾ ਜਮਹੂਰੀਅਤ ਦੇਸ਼ ਕਹਿੰਦਾ ਪਰ ਸਿੱਖਾਂ ਦਾ ਉਹਨਾਂ ਨੇ ਖਾਤਮਾ ਕਰਤਾ ਕਹਿੰਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਆ ਪਰ ਜਿਹੜੀ ਕੌਮ ਉਹਨਾਂ ਨੇ ਸਥਾਪਿਤ ਕੀਤੀ ਆ ਉਹਦੀ ਜਮਹੂਰੀਅਤ ਭੰਗ ਕਰਕੇ ਉਹਦਾ ਹਰੇਕ ਟੀਚਾ ਖਤਮ ਕਰ ਰਹੇ ਆ ਜੀ ਫਿਰ ਜੀ ਹਰ ਚੋਣੇ ਚ ਲਾਤ ਹੁੰਦਾ ਤੁਹਾਡੇ ਰੋਪਟਾ ਚ ਕੀਤਾ ਜਾਂਦਾ ਪਰ ਇਹ ਤੱਕ ਕੋਈ ਸੁਲਵਾਈ ਕਿਉਂ ਨਹੀਂ ਹੋ ਰਹੀ ਕਿਉਂਕਿ ਅਸੀਂ ਗੁਲਾਮ ਆ ਇਸ ਦੇਸ਼ ਦੇ ਵਿੱਚ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ ਜਿੰਨਾਂ ਦੇ ਹੱਕਾਂ ਵਾਸਤੇ ਉਹ ਕੌਮ ਨੂੰ ਇਹ ਦੇਸ਼ ਗੁਲਾਮ ਕਰਕੇ ਰੱਖ ਰਹੀ ਹੈ ਇਸ ਦੇਸ਼ ਦੇ ਵਿੱਚ 25000 ਕੇਸ ਜਿਹੜੇ ਸ਼ਮਸ਼ਾਨ ਘਾਟਾਂ 'ਚ ਜਿੱਥੇ ਜਸਵੰਤ ਸਿੰਘ ਖਾਲਰਾਂ ਨੇ ਦੱਸਿਆ ਆ ਹੁਣ ਇੰਨਾ ਦਿਨਾਂ 'ਚ ਦਿੱਲੀ 'ਚ ਸਿੱਖਾਂ ਦਾ ਕਤਲਿਆਂ ਘੱਲੂਕਾਰਾ ਹੋਇਆ ਹੋਂਦ ਚਿੱਲੜ ਪੂਰਾ ਪਿੰਡ ਹਰਿਆਣੇ ਦੇ ਵਿੱਚ ਸਿੱਖਾਂ ਦਾ ਖਤਮ ਕਰਤਾ ਚਿੱਟੀ ਸਿੰਘ ਪੁਰੇ 'ਚ ਬਿਲ ਕਲਿੰਟਨ ਕਹਿੰਦਾ Hindu militants ਨੇ ਸਿੱਖ ਮਾਰੇ ਅੱਜ ਸਿੱਖਾਂ ਨੂੰ ਔਰੇ ਕਤਲ ਕਰਕੇ ਸਾਡੇ ਧਰਮ ਨੂੰ 14 25 ਦੇ ਵਿੱਚ Hindu ਧਰਮ ਆ ਕੇ ਜਦ ਕੇ ਗੁਰੂ ਗ੍ਰੰਥ ਸਾਹਿਬ ਇੱਥੇ ਸ਼ਿਸ਼ੋਭਤ ਹਨ ਉਹ ਇੰਥੇ ਅੰਗ 1136 ਦੇ ਉੱਤੇ ਸਪਸ਼ਟ ਲਿਖਿਆ ਨਾ ਹਮ Hindu ਨਾ ਮੁਸਲਮਾਨ ਇਹ ਸਾਡੀਆਂ ਨਿਸ਼ਾਨੀਆਂ ਮਿਟਾ ਕੇ ਸਾਡੇ ਧਰਮ ਨੂੰ ਤਬਦੀਲ ਕਰਕੇ ਸਾਡੀ ਜਮਹੂਰੀਅਤ ਖਤਮ ਕਰਕੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਆ ਔਰ ਇਹ ਇੱਕ ਰਾਹ ਹੈ ਕਿ ਇਹਨਾਂ ਦੀ ਜਮਹੂਰੀਅਤ ਖਤਮ ਕਰ ਦੋ ਹਰ ਮੈਂਬਰ ਹਰ ਤਕੱਤਰ ਇਹ ਕਹਿ ਰਿਹਾ ਕਿ ਆ ਆਪਾਂ ਇੱਕ ਸਟੇਜ ਤੋਂ ਮੈਂਬਰ ਜਿਹੜਾ ਇਹ ਦੇ ਦਿਨ 16 ਤੋਂ ਬਾਅਦ ਜਿਹੋ ਦਾ ਨਾਮ ਨੂੰ ਟਰਮ ਮੁੱਕ ਗਈ ਸੌਰੀ ਜਿਹੜੇ ਜਿਹੜੇ ਏਕੇ ਦੀ ਗੱਲ ਹੈ ਉਹਦੇ ਲਈ ਸਿੰਘ ਸਭਾ ਲਹਿਰ ਨੇ ਬਹੁਤ ਵੱਡੀ ਸੋਚ ਰੱਖੀ ਸੀ ਕਿ ਐਸਜੀਪੀਸੀ ਦੇ ਵਿੱਚ ਆਪਾਂ ਚੋਣ ਕਰਾਵਾਂਗੇ ਜਿਹੜੀ ਢੇੜਾ ਉੱਥੇ ਮੂਰੀ ਆਉਂਦੀ ਹੈ ਉਹ ਪੰਥ ਦੇ ਆ ਨਮਾਇੰਦਗੀ ਕਰੂਗੀ ਪਰ ਜਦ ਸਰਕਾਰ ਇਹ ਚੋਣ ਕਰਾਉਂਦੀ ਨਹੀਂ ਹੈ ਐਸਜੀਪੀਸੀ ਮੰਗ ਨਹੀਂ ਰੱਖ ਰਹੀ ਹੈਗੀ ਜਿਵੇਂ ਜੱਫੇਦਾਰ ਸਾਹਿਬ ਨੇ ਕਿਹਾ ਉਹ ਆਪਣੇ ਸਤੀਫੇ ਦੇ ਕੇ ਇਹ ਹਾਊਸ ਨੂੰ ਖਤਮ ਕਰਕੇ ਨਵੇਂ ਚੋਣ ਮੰਗਣ ਤਾਂ ਇੱਕ ਇਸ ਸੰਗਤ ਨੇ ਸਾਨੂੰ ਬਖਸ਼ਨੇ ਹੈਗੇ ਆ ਵਿਚਾਰਾਂ ਦੇ ਵਿੱਚ ਬਹੁਤ ਸਾਡੇ ਆਪਸ 'ਚ ਫਰਕ ਹੈਗਾ ਔਰ ਇਹ ਸੰਗਤ ਫੈਸਲਾ ਕਰਕੇ ਦਊਗੀ ਕਿ ਕਿਹਦੇ ਕਿੰਨੂੰ ਉਹਨਾਂ ਨੇ ਆਪਣੀ ਮੋਹਰ ਦੇਣੀ ਹੈ ਕਿੰਨੂੰ ਉਹਨਾਂ ਨੇ ਤੋੜਨਾ ਹੈਗਾ